ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਪਰੰਤੂ ਸਿਆਸੀ ਅਖਾੜਾ ਵੀ ਪੂਰਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਦੱਸਦੀ ਹੈ ਕਿ ਹਰਮੀਤ ਸਿੰਘ ਸੰਧੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਤੇ ਥੋੜੇ ਦਿਨ ਰਹਿ ਗਏ ਨੇ, ਤੇ ਜਿਸ ਤੋਂ ਬਾਅਦ ਨਤੀਜੇ ਦੱਸਣਗੇ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ। ਪਰੰਤੂ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਤਰਨਤਾਰਨ ਦੇ ਇਲਾਕਾ ਵਾਸੀਆਂ ਨੂੰ ਖਾਸ ਤੌਰ ਤੇ ਜਿਹੜੀ ਕਿ ਅਪੀਲ ਕੀਤੀ ਹੈ, ਤੇ ਉੱਥੇ ਹੀ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਜਿਹੜੇ ਕਿ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਵਿਰੋਧੀ ਧਿਰ ਦੇ ਉੱਤੇ ਵੀ ਪਲਟਵਾਰ ਕੀਤਾ ਹੈ। ਔਰ ਕੀ ਕੁਝ ਕਹਿਣਾ ਹੈ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲਾਉਂਦੇ ਨੇ ਉਹ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਰਕਾਰ ਤੇ, ਜਦੋਂ ਤੁਹਾਡੀ ਕਚਹਿਰੀ ਦੇ ਵਿੱਚ ਆਉਣ ਮੇਰੇ ਵੀਰੋ, ਇਹ ਗੱਲ ਉਹਨਾਂ ਨੂੰ ਪੁੱਛਿਓ ਜ਼ਰੂਰ। ਦੂਜਾ, ਜਦੋਂ ਪਾਰਟੀਆਂ ਦੀ ਗੱਲ ਕਰਦੇ ਆ, ਇੱਕ ਪਾਸੇ ਉਹ ਪਾਰਟੀਆਂ ਜਿਹੜੀਆਂ ਕਿ ਟਿਕਟਾਂ ਦੇ ਲਈ ਆ, ਹੁਣੇ ਤੁਸੀਂ ਦੇਖਿਆ ਹੋਊਗਾ ਜੋ ਕਾਂਗਰਸ ਦੇ ਵਿੱਚ ਕਾਟੋਕਲੇ ਚੱਲਿਆ, ਜੋ ਡਰਾਮੇਬਾਜ਼ੀ ਚੱਲੀ ਕਿ ਜਿੱਥੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਚਾਹੇ ਟਿਕਟ ਹੋਵੇ ਚਾਹੇ ਅਹੁਦੇਦਾਰੀਆਂ ਹੋਵੇ, ਇੱਕ ਦੂਜੇ ਨਾਲ ਖਹਿ ਜਾਂਦੇ ਨੇ, ਇੱਕ ਸੁੰਨ ਮੁੱਕੀ ਹੋ ਜਾਂਦੇ ਨੇ। ਤੇ ਇੱਕ ਆਮ ਆਦਮੀ ਪਾਰਟੀ ਜਿਹੜੀ ਇੱਕ ਅਰਵਿੰਦ ਕੇਜਰੀਵਾਲ ਜੀ ਦੇ ਪਰਿਵਾਰ ਦੇ ਰੂਪ ਦੇ ਵਿੱਚ ਇੱਕ ਮੁੱਠ ਇੱਕ ਜੁੱਟ ਹੋ ਕੇ ਚੱਲਦੀ ਹੈ। ਤੇ ਸਭ ਤੋਂ ਵੱਡੀ ਉਦਾਹਰਣ ਆ ਸਾਡੇ ਵੱਡੇ ਭੈਣ ਨਵਜੋਤ ਜੀ ਸੋਹਲ ਸਾਹਿਬ ਦੇ ਘਰੋਂ, ਜਿਨ੍ਹਾਂ ਨੇ ਬੜੀ ਫਰਾਕ ਦਿਲੀ ਦੇ ਨਾਲ ਅੱਜ ਇੱਥੋਂ ਖੜ ਕੇ ਇਹ ਕਿਹਾ ਕਿ ਜੇ ਤੁਸੀਂ ਤਕੜੇ ਹੋ ਕੇ ਆ ਪੰਦਰਾਂ ਦਿਨ ਆਪਾਂ ਮਿਹਨਤ ਕਰਦੇ ਆ ਤੇ ਸੋਹਲ ਸਾਹਿਬ ਦੀ ਆਤਮਾ ਨੂੰ ਵੱਡੀ ਸ਼ਾਂਤੀ ਹੈ ਜਿਹੜੀ ਉਹ ਮਿਲਣੀ ਹੈ। ਵੀਰੋ, ਇਹ ਹੁੰਦਾ ਹੈ ਪਰਿਵਾਰ, ਇਹ ਹੁੰਦਾ ਹੈ ਪਰਿਵਾਰ। ਜਿਹੜੇ ਆਪ ਘਰ ਦੇ ਚਾਰ ਟੋਟਰੂ ਪਰਿਵਾਰ ਦੇ ਮੈਂਬਰ ਇਕੱਠੇ ਨਹੀਂ ਰੱਖ ਸਕਦੀਆਂ ਜਿਹੜੀਆਂ ਪਾਰਟੀਆਂ, ਉਹ ਸਮੁੱਚੇ ਪੰਜਾਬ ਨੂੰ ਕੀ ਇਕੱਠਾ ਰੱਖਣਗੀਆਂ? ਤੇ ਜੇ ਇਕੱਠੇ ਨਹੀਂ ਰਹਿ ਸਕਦੇ ਤੇ ਏਕੇ ਤੋਂ ਬਿਨਾਂ ਬਰਕਤ ਨਹੀਂ ਹੁੰਦੀ ਮੇਰੇ ਵੀਰੋ। ਸੋ ਇਹ ਹੈ ਆਮ ਆਦਮੀ ਪਾਰਟੀ ਔਰ ਦੂਜੀਆਂ ਪਾਰਟੀਆਂ ਦਾ, ਦਾ ਨੇ ਜੋ ਅੱਜ ਹਾਲ ਕੀਤਾ ਹੋਇਆ ਪੰਜਾਬ ਦੇ ਵਿੱਚ। ਤੀਜਾ ਉਮੀਦਵਾਰ ਤੁਹਾਡੇ ਆਪਣੇ ਸਰਦਾਰ ਹਰਮੀਤ ਸਿੰਘ ਸੰਧੂ, ਤਿੰਨ ਵਾਰ ਹਲਕੇ ਦੇ ਲੋਕਾਂ ਨੇ ਸੇਵਾ ਬਖਸ਼ੀ ਹੈ। ਅੱਜ ਹਾਲਾਤ ਇਹ ਹੋਏ ਪਏ ਨੇ ਕਿ ਕੋਈ ਇੱਕ ਵਾਰੀ ਸਰਪੰਚ ਬਣ ਜੇ ਤੇ ਦੂਜੀ ਵਾਰੀ ਲੋਕ ਅੰਦਰੋਂ ਕੁੰਡਾ ਲਾ ਲੈਂਦੇ ਨੇ ਕਿਤੇ ਦੂਜੀ ਵਾਰੀ ਵੋਟ ਨਾ ਮੰਗਣ ਆ ਜੇ। ਤੇ ਜੇ ਤਿੰਨ ਤਿੰਨ ਵਾਰੀ ਪਾਰਟੀਆਂ ਤੋਂ ਵੀ ਔਰ ਇੰਡੀਪੈਂਡੈਂਟ ਤੌਰ ਦੇ ਉੱਪਰ ਵੀ ਜੇ ਕੋਈ ਜਿਹਨੂੰ ਲੋਕ ਫਤਵਾ ਦਿੰਦੇ ਨੇ, ਤੇ ਮੇਰੇ ਖਿਆਲ ਦੇ ਵਿੱਚ ਮੇਰੇ ਵੀਰੋ ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਦੀ ਕਾਰਗੁਜ਼ਾਰੀ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ, ਉਹਨਾਂ ਦੇ ਪਰਿਵਾਰ ਬਾਰੇ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ। ਸੋ ਇਸ ਕਰਕੇ ਮੇਰੇ ਵੀਰੋ ਇਹੀ ਬੇਨਤੀਆਂ, ਮੈਂ ਬਹੁਤੀਆਂ ਲੰਬੀਆਂ ਚੌੜੀਆਂ ਗੱਲਾਂ ਨਹੀਂ ਕਰਨੀਆਂ ਕਿਉਂਕਿ ਮੈਂ ਚਾਹੂੰਗਾ ਕਿ ਸ਼੍ਰੀ ਮਨੀਸ਼ ਸਿਸੋਦੀਆ ਜੀ ਔਰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਉਹ ਤੁਹਾਡੇ ਨਾਲ ਵਧੇਰੇ ਲੰਬੀਆਂ ਵਿਚਾਰ ਚਰਚਾਵਾਂ ਕਰਨ, ਪਰ ਮੈਂ ਤੁਹਾਨੂੰ ਇੰਨੀ ਬੇਨਤੀ ਕਰਕੇ ਆਪਦੀ ਥਾਂ ਲਊਂਗਾ ਕਿ ਮੇਰੇ ਵੀਰੋ ਇਹ ਬਾਈ ਇਲੈਕਸ਼ਨ ਹੈ। ਇਸ ਇਲੈਕਸ਼ਨ ਦੀ ਜਿੱਤ ਹਾਰ ਦੇ ਨਾਲ ਨਾ ਆਮ ਆਦਮੀ ਪਾਰਟੀ ਨੂੰ ਫਰਕ ਪੈਣਾ, ਨਾ ਸਰਕਾਰ ਨੂੰ ਫਰਕ ਪੈਣਾ, ਨਾ ਵਿਰੋਧੀ ਧਿਰਾਂ ਨੂੰ ਫਰਕ ਪੈਣਾ। ਜੇ ਜੋ ਵੀ ਰਿਜ਼ਲਟ ਆਵੇ ਇਸ ਇਲੈਕਸ਼ਨ ਦਾ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੇ ਚੱਲਦੇ ਰਹਿਣਾ। ਤੇ ਜੇ ਦੂਜੇ ਉਹਨਾਂ ਚੋਂ ਵੈਸੇ ਤਾਂ ਚਾਂਸ ਹੀ ਕੋਈ ਨਹੀਂ, ਤੇ ਜੇ ਕਿਸੇ ਹੋਰ ਦੇ ਹੱਕ 'ਚ ਫਤਵਾ ਆ ਜਾਂਦਾ ਤੇ ਉਹਨਾਂ ਨੇ ਆਪੋਜੀਸ਼ਨ ਦੇ ਵਿੱਚ ਬੈਠ ਕੇ ਆਮ ਆਦਮੀ ਪਾਰਟੀ ਨੂੰ ਤੇ ਸਰਕਾਰ ਨੂੰ ਗਾਲਾਂ ਹੀ ਕੱਢਣੀਆਂ ਨੇ, ਹੋਰ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ। ਪਰ ਅਸੀਂ ਅੱਜ ਤੁਹਾਡੇ ਕੋਲ ਇਹ ਬੇਨਤੀ ਕਰਨ ਆਇਆ ਕਿ ਮੇਰੇ ਵੀਰੋ, ਅੱਜ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਨੂੰ ਲੋੜ ਹੈ ਕਿ ਇੱਕ ਨੁਮਾਇੰਦਾ ਗੁਰੂ ਸਾਹਿਬ ਦੀ ਇਸ ਧਰਤੀ ਦਾ ਸਰਕਾਰ ਦੇ ਵਿੱਚ ਹੋਵੇ, ਤਾਂ ਕਿ ਜੋ ਡਿਵੈਲਪਮੈਂਟ ਦੀ ਹਨੇਰੀ ਸਮੁੱਚੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹ ਦੂਣੀ ਚੌਣੀ ਹੋ ਕੇ ਇਸ ਹਲਕੇ ਤਰਨਤਾਰਨ ਦੇ ਵਿੱਚ ਵੀ ਚੱਲ ਸਕੇ, ਤਾਂ ਕਿ ਆਪਾਂ ਇਸ ਨਗਰੀ ਨੂੰ, ਇਸ ਇਲਾਕੇ ਨੂੰ, ਇਸ ਹਲਕੇ ਨੂੰ ਇੱਕ ਬਿਹਤਰੀਨ ਹਲਕਾ ਜਿਹੜਾ ਉਹ ਬਣਾ ਸਕੀਏ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਬੇਨਤੀ ਕਰੂੰਗਾ ਕਿ ਆਹ ਜਿਹੜੇ ਪੰਦਰਾਂ ਦਿਨ ਨੇ, ਇਹ ਤੁਸੀਂ ਆਮ ਆਦਮੀ ਪਾਰਟੀ ਨੂੰ, ਇਹ ਤੁਸੀਂ ਹਰਮੀਤ ਸੰਧੂ ਜੀ ਨੂੰ, ਇਹ ਤੁਸੀਂ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ, ਸਾਨੂੰ ਦੇ ਦਿਓ, ਤੇ ਉਸ ਤੋਂ ਮੁੜ ਕੇ ਤੁਹਾਡੇ ਹਲਕੇ ਦਾ ਇੱਕ ਵੀ ਕੰਮ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਕਾਇਆ ਨਹੀਂ ਰਹਿਣ ਦਿੱਤਾ ਜਾਊਗਾ। ਇੰਨੇ।